ਹਾਂਜੀ, ਕਿਵੇਂ ਸਾਰੇ? ਮੈਂ ਪੰਕਜ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਾਡੇ ਚੈਨਲ ਤੇ ਤੇ ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਔਰ ਤੁਹਾਨੂੰ ਪਤਾ ਕਿ ਬੀਤੀ ਰਾਤ ਜਿਹੜਾ ਚੰਡੀਗੜ੍ਹ ਦੇ ਵਿੱਚ ਕਰੂਸਡ ਹੋਇਆ ਤੇ ਬਹੁਤ ਜਿਹੜੇ ਕਿ ਭਾਰੀ ਮਾਤਰਾ ਦੇ ਵਿੱਚ, ਲੱਖਾਂ ਦੇ ਵਿੱਚ, ਹਜ਼ਾਰਾਂ ਦੇ ਵਿੱਚ ਜਿਹੜਾ ਕਿ ਆਪਾਂ ਨੂੰ ਇਕੱਠ ਦੇਖਣ ਨੂੰ ਮਿਲਿਆ ਤੇ ਪੂਰੇ ਚੰਡੀਗੜ੍ਹ ਮੋਹਾਲੀ ਦੇ ਵਿੱਚ Apostle Ankur Narula ਜੀ ਨੇ ਪੂਰੇ ਯੀਸ਼ੂ ਯੀਸ਼ੂ ਕਰਵਾ ਦਿੱਤੀ। ਸੀਰੀਅਸਲੀ, ਮਤਲਬ ਜੇ ਇੱਦਾਂ ਦੇ ਕਰੂਸਡ ਮੋਹਾਲੀ ਦੇ ਵਿੱਚ, ਚੰਡੀਗੜ੍ਹ ਸਾਈਡ ਹੁੰਦੇ ਰਹਿਣ ਤੇ ਮੋਹਾਲੀ ਚੰਡੀਗੜ੍ਹ ਦਾ ਜਿਹੜਾ ਯੂਥ ਆ, ਜਿਹੜਾ ਅੱਜ ਬਦਨਾਮ ਆ ਕਿਸੇ ਕਾਰਨ, ਤੇ ਉਹ ਦਿਨ ਦੂਰ ਨਹੀਂ ਜਦੋਂ ਮਦ ਮੋਹਾਲੀ ਚੰਡੀਗੜ੍ਹ ਸਾਈਡ ਦਾ ਜਿਹੜਾ ਯੂਥ ਹੋਊਗਾ, ਸਿਰਫ ਯੀਸ਼ੂ ਮਸੀਹ ਦਾ ਨਾਮ ਉਹਨਾਂ ਦੇ ਹਰ ਇੱਕ ਦੇ ਮੂੰਹ 'ਤੇ ਹੋਏਗਾ, ਜ਼ੁਬਾਨ 'ਤੇ ਹੋਏਗਾ। ਤੇ ਅਸੀਂ ਇਹੀ ਚੀਜ਼ਾਂ ਐਕਸਪੈਕਟ ਕਰਦੇ ਹਾਂ ਕਿ ਪ੍ਰਭੂ ਕਰੇ ਕਿ ਪਰਮੇਸ਼ਵਰ ਦੇ ਦਾਸ ਉੱਥੇ ਲਗਾਤਾਰ ਜਿਹੜੇ ਕਰੂਸਡਸ ਵਗੈਰਾ ਕਰਦੇ ਰਹਿਣ ਤੇ ਜਿੱਦਾਂ ਪਰਮੇਸ਼ਵਰ ਦਾ ਨਾਮ ਬੀਤੀ ਰਾਤ ਮੋਹਾਲੀ ਸ਼ਹਿਰ ਦੇ ਵਿੱਚ ਗੂੰਜਿਆ, ਉਵੇਂ ਜਿਹੜਾ ਕਿ ਆਉਂਦੇ ਸਾਰ ਜਿਹੜਾ ਕਿ ਆਉਂਦੇ ਸਾਲ ਵੀ ਇੱਦਾਂ ਮੋਹਾਲੀ ਦੇ ਵਿੱਚ ਕਰੂਸਡਸ ਹੁੰਦੇ ਰਹਿਣ ਤੇ ਜਿਹੜਾ ਯੂਥ ਆ ਪ੍ਰਭੂ ਵੱਲ ਮੁੜੇ। ਸੋ ਮੈਂ ਇੱਕ ਗੱਲ ਕਹਿਣਾ ਹੀ ਚਾਹੂੰਗਾ ਕਿ ਬੜਿਆਂ ਨੂੰ ਮਿਰਚ ਲੱਗੀ ਸੀਗੀ, ਕਰੂਸਡ ਹਲੇ ਸਟਾਰਟ ਨਹੀਂ ਸੀ ਹੋਇਆ ਤੇ ਕਈਆਂ ਨੂੰ ਮਿਰਚ ਇੰਨੀ ਕੁ ਲੱਗ ਗਈ ਸੀਗੀ ਕਿ ਫੇਸਬੁੱਕਾਂ 'ਤੇ ਲਾਈਵ ਹੋਣ ਲੱਗ ਗਏ ਸੀਗੇ। ਤਾਂ ਅਸੀਂ ਰਿਪਲਾਈ ਕਰ ਵੀ ਦਿੱਤਾ ਸੀਗਾ। ਬੇਸ਼ੱਕ ਕਹਿਣਾ ਸੀਗਾ ਕਿ ਕਹਿੰਦੇ ਕਿ ਤੁਹਾਡੇ ਕੋਲ ਤਾਂ ਚੱਲ ਨਹੀਂ ਹੁੰਦਾ, ਤੁਹਾਡੇ ਕੋਲ ਤਾਂ ਖੜ੍ਹ ਨਹੀਂ ਹੁੰਦਾ, ਤਾਂ ਗੋਲਡਨ ਥਰੋਨ ਚਾਹੀਦਾ ਆ ਪ੍ਰੀਚ ਕਰਨ ਦੇ ਲਈ ਵੀ। ਤੇ ਮੈਂ ਤੁਹਾਨੂੰ ਇੰਨਾ ਕੁ ਦੱਸ ਦਿੰਦਾ, ਗੋਲਡਨ ਥਰੋਨ ਲੈਣ ਲਈ ਕੋਈ ਵੈਸੇ ਕੋਈ ਸਰਕਾਰ ਨੇ ਇੱਦਾਂ ਦਾ ਰੂਲ ਕੱਢਿਆ ਨਹੀਂ ਹੈਗਾ ਕਿ ਜਿਹਦੇ ਲਈ ਟੈਕਸ ਦੇਣਾ ਪੈਂਦਾ। ਸੋ ਸਾਡੇ ਵੱਲੋਂ ਤੁਸੀਂ ਗੋਲਡਨ ਦੀ ਜਗ੍ਹਾ ਡਾਇਮੰਡ ਥਰੋਨ ਲੈ ਕੇ ਬੈਠ ਜਾਓ ਤੇ ਪ੍ਰੀਚ ਕਰਨ ਲੱਗ ਜਾਓ ਤੇ ਅਸੀਂ ਵੀ ਫਿਰ ਦੇਖ ਲਾਂਗੇ ਤੁਹਾਨੂੰ ਡਾਇਮੰਡ 'ਤੇ ਬੈਠਿਆਂ ਨੂੰ ਕਿੰਨੀ ਕੁ ਜਨਤਾ ਸੁਣਨ ਆਉਂਦੀ ਹੈ। ਸੋ ਨੋ ਵਰੀ। ਕਹਿੰਦੇ ਸੀਗੇ ਕਿ ਕੋਈ ਲਾਈਵ ਹੋ ਕੇ ਕਰੂਸਡ ਤੋਂ ਪਹਿਲਾਂ ਹੀ ਕਹਿੰਦਾ ਕਹਿੰਦਾ ਇਹਨਾਂ ਨੂੰ ਤਾਂ ਪਾਸਟਰ ਪਾਦਰੀ ਵੀ ਲਾਉਣ ਲੱਗੇ ਸ਼ਰਮ ਆਉਂਦੀ, ਇਹਦਾ ਮਤਲਬ ਆਪਣਾ ਅਲੱਗ ਹੀ ਬ੍ਰਾਂਡ ਬਣਾਉਣਾ ਚਾਹੁੰਦੇ ਨੇ, ਇਹਦਾ ਬ੍ਰਾਂਡ ਕ੍ਰੀਏਟ ਕਰਨਾ ਚਾਹੁੰਦੇ ਨੇ। ਅਸੀਂ ਆਲਰੇਡੀ ਬ੍ਰਾਂਡ ਆ, A N M is already a brand name, so ਸਾਨੂੰ ਬ੍ਰਾਂਡ ਦੀ ਲੋੜ ਨਹੀਂ ਹੈਗੀ। ਤੁਸੀਂ ਕਿਸੇ ਉੱਦਾਂ ਹੀ ਕਿਸੇ ਨੂੰ ਦੇਖ ਲਿਓ ਤਾਂ ਜਿਹੜਾ ਏ ਐਨ ਐਮ ਦੇ ਮੈਂਟਰਸ਼ਿਪ ਦੇ ਅੰਡਰ ਹੋਏਗਾ, ਉਹਦਾ ਚੱਲਣ ਦਾ ਰੁਤਬਾ ਦੇਖ ਲਿਓ, ਤੁਹਾਨੂੰ ਆਪ ਸਮਝ ਲੱਗ ਜੂਗੀ ਕਿ ਬ੍ਰਾਂਡ ਹੈਗੀ ਹੈ ਕਿ ਨਹੀਂ ਹੈਗੀ। ਸੋ ਬ੍ਰਾਂਡ ਦੀ ਕਾਪੀ ਨਹੀਂ ਹੁੰਦੀ ਕਦੇ, ਸੋ ਨਾ ਹੀ ਕਦੇ ਬ੍ਰਾਂਡ ਨੂੰ ਕੋਈ ਬੀਟ ਕਰ ਸਕਦਾ। ਤੇ ਅਸੀਂ ਤਾਂ ਅਸੀਂ ਤਾਂ ਬਈ ਤੁਹਾਨੂੰ ਕਹਿੰਦੇ ਜੇ ਤੁਹਾਡੇ 'ਚ ਇੰਨਾ ਦਮ ਹੈਗਾ ਤਾਂ ਤੁਸੀਂ ਬੀਟ ਕਰਕੇ ਦੇਖ ਲਓ ਕਿ ਤੁਸੀਂ ਬੀਟ ਕਰ ਸਕਦੇ ਹੋ ਕਿ ਨਹੀਂ। ਸੋ ਏ ਐਨ ਐਮ ਤਾਂ ਆਲਰੇਡੀ ਬ੍ਰਾਂਡ ਆ, ਬ੍ਰਾਂਡ ਕੀ ਬਣਨਾ ਸੀ। ਸੋ ਬੜਿਆਂ ਨੂੰ ਮਿਰਚ ਲੱਗੀ ਸੀਗੀ, Apostle ji ਨੂੰ ਟਾਰਗੇਟ ਕਰ ਰਹੇ ਸੀਗੇ ਕਿ ਉਹਨਾਂ ਨੂੰ ਤਾਂ ਗੋਲਡਨ ਥਰੋਨ ਚਾਹੀਦਾ ਬੈਠਣ ਲਈ। ਬਾਈ ਗੋਲਡਨ ਥਰੋਨ ਅਸੀਂ ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਹੁਣ ਸਾਰੀ ਮੈਨੇਜਮੈਂਟ ਚਰਚ ਦੀ ਜੇ ਉਹਨਾਂ ਨੂੰ ਬਾਈਬਲ ਕਹਿੰਦੀ ਹੈ ਕਿ ਤੁਸੀਂ ਪਰਮੇਸ਼ਵਰ ਦੇ ਦਾਸਾਂ ਨੂੰ ਦੋਗੁਣੀ ਇੱਜ਼ਤ ਦਿਓ, ਠੀਕ ਆ। ਜੇ ਮੈਨੇਜਮੈਂਟ ਉਹਨਾਂ ਨੂੰ ਇੱਜ਼ਤ ਪ੍ਰੋਵਾਈਡ ਕਰ ਰਹੀ ਹੈ ਤਾਂ ਤੁਸੀਂ ਤੁਹਾਨੂੰ ਨਹੀਂ ਕੋਈ ਕਰ ਰਿਹਾ ਪ੍ਰੋਵਾਈਡ, ਤਾਂ ਜਾਂ ਤੁਹਾਡੇ ਤੁਸੀਂ ਆਪਣੇ ਪਾਸਟਰਸ ਨੂੰ ਨਹੀਂ ਪ੍ਰੋਵਾਈਡ ਕਰਦੇ ਤਾਂ ਇਹਦੇ 'ਚ ਸਾਡੀ ਤਾਂ ਕੋਈ ਗਲਤੀ ਨਹੀਂ ਹੈਗੀ। ਸੋ ਪਲੀਜ਼ ਆਪਣੀ ਕਲੀਸਿਆ ਨੂੰ ਸਮਝਾਓ ਕਿ ਹੈ ਨਾ ਸਾਨੂੰ ਵੀ ਗੋਲਡਨ ਥਰੋਨ 'ਤੇ ਬਿਠਾਇਆ ਕਰੋ। ਸੋ ਬਾਅਦ ਵਿੱਚ ਇੱਦਾਂ ਦੀਆਂ ਗੱਲਾਂ ਲਾਈਵ ਆ ਕੇ ਕਰਿਆ ਕਰੋ, ਫਿਰ ਚੰਗੀਆਂ ਵੀ ਲੱਗਦੀਆਂ। ਸੋ ਮਿਲਦੇ ਅਗਲੀ ਵੀਡੀਓ, ਧੰਨਵਾਦ ਸਾਰਿਆਂ ਦਾ।